ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ, ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ। ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ। ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ, ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ, ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਹੈ। ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਸਰ, ਪਹਿਲਾਂ ਤਾਂ ਸਵਾਗਤ ਤੁਹਾਡਾ ਖੂਬਸੂਰਤ ਸ਼ਹਿਰ ਨੰਗਲ ਚ ਆਉਣ ਤੇ। ਕੀ ਪ੍ਰਾਥਮਿਕਤਾ ਨੰਗਲ ਵਾਸਤੇ ਰਹਿਣਗੀਆਂ?
Thank you sir, thank you Chopra ji, ਨਮਸਕਾਰ। ਬਹੁਤ ਖੁਸ਼ੀ ਹੋਈ ਹੈ ਜੀ ਤੁਹਾਨੂੰ ਸਾਰਿਆਂ ਨੂੰ ਮਿਲ ਕੇ। ਬਹੁਤ ਅੱਛਾ ਟਾਊਨਸ਼ਿਪ ਦੀ ਜਿਹੜਾ ਮਾਹੌਲ ਕੀ ਕਹਿੰਦੇ ਆ, ਕਮਿਊਨਲ ਲੈਵਲ ਤੇ ਬਹੁਤ ਅੱਛਾ ਭਾਈਚਾਰਾ, ਬਹੁਤ ਤਾਰੀਫ ਸੁਣੀ ਹੈ ਵੀ ਬਹੁਤ ਵਧੀਆ ਰਲ ਮਿਲ ਕੇ ਰਹਿਣ ਵਾਲਾ ਸਿਟੀ ਆ। ਆਪਣਾ ਮੁੱਖ ਇਹ ਰਹੇਗਾ ਜੀ, ਜਿਹੜਾ ਗਵਰਨਮੈਂਟ ਵੱਲੋਂ ਔਰ ਮਾਨਯੋਗ ਡੀਜੀਪੀ ਸਾਹਿਬ, ਐਸਐਸਪੀ ਸਾਹਿਬ ਵੱਲੋਂ ਮੁੱਖ ਤਰਜੀਹ ਚੱਲ ਰਹੀ ਆ, ਸਰਕਾਰ ਵੱਲੋਂ ਵੀ ਜਿਹੜੀ ਨਸ਼ਿਆਂ ਦੇ ਖਿਲਾਫ ਮੁਹਿੰਮ ਚੱਲ ਰਹੀ ਪੰਜਾਬ ਪੁਲਿਸ ਦੀ ਤੇ ਨਸ਼ੇ ਜੜ੍ਹ ਤੋਂ ਖਤਮ ਕਰਨੇ, ਔਰ ਕਾਫੀ ਇਹਦੇ ਤੇ ਵਰਕ ਕਾਫੀ ਲਗਭਗ ਹੀ ਹੋ ਚੁੱਕਾ ਕਿ ਜਿਹੜੇ ਵੀ ਦਾਗੀ ਬੰਦੇ, ਡਰੱਗ ਕੀ ਕਹਿੰਦੇ ਤਸਕਰ ਸੀਗੇ, ਉਹ ਫੜ ਕੇ ਰਿਕਵਰੀ ਕਰਕੇ ਅਰੈਸਟ ਹੋ ਚੁੱਕੇ ਨੇ। ਇਸ ਤੋਂ ਇਲਾਵਾ ਸਾਡਾ ਕੋਈ ਮੇਨ ਮੈਂ ਵੇਖਿਆ, ਚੈੱਕ ਕੀਤਾ ਵੀ ਇੱਥੇ ਕੋਈ ਵੱਡੀ ਪ੍ਰੋਡਕਸ਼ਨ ਜਾਂ ਕੋਈ ਉਹੋ ਜਿਹੀ ਚੀਜ਼ ਹੈ ਨਹੀਂ ਵੀ ਇੱਥੇ ਕੋਈ ਜੰਗੀ ਪੱਧਰ ਤੇ ਨਸ਼ੇ ਬਣਦੇ, ਵਿਕਦੇ ਜਾਂ ਉਹ ਹੋਣ। ਫਿਰ ਵੀ ਵੈਰੀਫਾਈ ਕਰਕੇ ਵੀ ਜੇ ਕੋਈ ਬਾਹਰੋਂ ਵੀ ਜੇ ਕੋਈ ਆ ਕੇ ਸਾਡਾ ਰੂਟ ਇਸਤੇਮਾਲ ਕਰ ਰਿਹਾ, ਉਹ ਵੀ ਨਾਕਾਬੰਦੀ ਕਰਕੇ, ਸੋਰਸ ਕੈਂਪ ਕਰਕੇ ਪ੍ਰੋਪਰ ਉਹ ਖਾਤਮਾ ਕੀਤਾ ਜਾਏਗਾ, ਰਿਕਵਰੀ ਕੀਤੀ ਜਾਊਗੀ।
ਤੇ ਸਰ, ਐਸਐਚਓ ਸਾਹਿਬ ਸਾਡੇ ਕੰਮ ਕਰ ਰਹੇ, ਵਧੀਆ ਕਰ ਰਹੇ ਆ, ਲੇਕਿਨ ਜਿਹੜੀ ਕਰਮਚਾਰੀਆਂ ਦੀ ਸੰਖਿਆ ਕਾਫੀ ਘੱਟ ਹੈ, ਇਹਨੂੰ ਵਧਾਉਣ ਵਾਸਤੇ ਸਰ ਕੀ ਪ੍ਰਯਾਸ ਰਹਿਣਗੇ?
ਇਹਦੀ ਸਰ ਮੈਂ ਵੇਖ ਲਿਆ ਜੀ, ਕੱਲ੍ਹ ਵੀ ਮਾਨਯੋਗ ਐਸਐਸਪੀ ਸਾਹਿਬ ਨਾਲ ਡਿਸਕਸ ਹੋਇਆ ਸੀਗਾ। ਹੁਣ ਮੇਲਾ ਨੂਰਪੁਰ ਬੇਦੀ ਚੱਲ ਰਿਹਾ ਬਾਬਾ ਜੀ ਦਾ, ਉਦੋਂ ਬਾਅਦ ਜਿੰਨੇ ਮੁਲਾਜ਼ਮ ਸਾਡੇ ਬਦਲ ਕੇ ਲਾਏ ਨੇ, 7 ਕੁ ਦੇ ਕਰੀਬ ਨੇ, 7-8 ਮੁਲਾਜ਼ਮ ਨੇ, ਉਹਨਾਂ ਨੂੰ ਰਿਲੀਵ ਕਰਾਇਆ ਜਾਏਗਾ। ਰਾਤ ਦੀ ਗਸ਼ਤ ਹੋਰ ਵਧਾਈ ਜਾਏਗੀ ਤਾਂ ਕਿ ਦੁਕਾਨਾਂ, ਆਵਾਮ, ਸਾਡਾ ਸ਼ਹਿਰ ਸੇਫ ਰਹਿ ਸਕੇ, ਕਿਸੇ ਕਿਸਮ ਦੀ ਕੋਈ ਚੋਰੀ ਜਾਂ ਕੋਈ ਘਟਨਾ ਜਿਹੜੀ ਉਹ ਨਾ ਵਾਪਰੇ।
ਤੇ ਸਰ, ਕਿਆ ਸੰਦੇਸ਼ ਦਿਓਗੇ ਇਲਾਕਾ ਵਾਸੀਆਂ ਨੂੰ?
ਬਿਲਕੁਲ ਜੀ, ਇਹ ਖੁੱਲ੍ਹ ਕੇ ਪੁਲਿਸ ਦਾ ਸਹਿਯੋਗ ਦੇਣ। ਪੁਲਿਸ ਤੁਹਾਡਾ ਇੱਕ, ਕੀ ਕਹਿੰਦੇ, ਆਪਣਾ ਹੀ ਪਰਿਵਾਰ ਦਾ ਬਹੁਤ ਅਹਿਮ ਜੀ ਹੈ। ਉਹਨੂੰ ਹਰ ਤਰ੍ਹਾਂ ਦੀ ਸੂਚਨਾ ਜਿਹੜੀ ਦੱਸੀ ਜਾਵੇ, ਕਿਸੇ ਕਿਸਮ ਦਾ ਕੋਈ ਝਾਕਾ ਜਾਂ ਪਰਦਾ ਨਾ ਰੱਖਿਆ ਜਾਵੇ। 24 ਘੰਟੇ ਆਪਾਂ ਹਾਜ਼ਰ ਹਾਂ, ਐਸਐਚਓ ਸਾਹਿਬ, ਇੰਚਾਰਜ ਸਾਹਿਬ, ਮੈਂ ਵੀ ਹਾਜ਼ਰ ਹਾਂ। ਨੰਬਰ ਸ਼ੇਅਰ ਕੀਤੇ ਨੇ ਔਰ ਇਹੀ ਆਸ ਆ ਵੀ ਲੋਕ ਪ੍ਰੋਪਰ ਸਾਡਾ ਸਹਿਯੋਗ ਦੇਣਗੇ।
ਸਰ, ਕੋਈ ਅਗਰ ਤੁਸੀਂ ਨੰਬਰ ਸ਼ੇਅਰ ਕਰਨਾ ਚਾਹੋ ਤਾਂ ਸਾਡੇ ਚੈਨਲ ਤੇ ਕਰ ਸਕਦੇ ਹੋ।
ਮੇਰਾ ਸਰ ਨੰਬਰ ਆ ਜੀ 9815210001। 24 ਘੰਟੇ ਖੁੱਲ੍ਹਾ WhatsApp number ਆ, 24 ਘੰਟੇ ਹਰ ਕੰਮ ਲਈ ਗੱਲਬਾਤ ਅਵੇਲੇਬਲ।
ਠੀਕ ਹੈ।